ਤੁਹਾਨੂੰ ਅਸੀਂ ਜੀ ਸਰਦੀਆਂ ਦੀਆਂ ਆਈਟਮਾਂ ਦਿਖਾ ਰਹੇ ਹਾਂ ਜੀ, ਬਹੁਤ ਰੇਂਜ ਪੜਤੇ ਦੇ ਵਿੱਚ ਆਈ ਹੈ ਜੀ।
ਸਰਦੀਆਂ ਵਾਲੀਆਂ?
ਹਾਂਜੀ, ਫੁੱਲ ਹੈਵੀ ਪੀਸ ਨੇ ਜੀ।
ਠੀਕ ਹੈ, ਦਿਖਾਓ ਫਿਰ।
ਪਿਓਰ ਪਸ਼ਮੀਨੇ ਦੀ ਆਈਟਮਾਂ ਨੇ ਜੀ, ਡਿਜ਼ਾਈਨਿੰਗ ਕਲਰ ਚਾਰਟ ਵਾਧੂ ਨੇ ਜੀ।
ਪਹਿਲਾਂ ਤਾਂ ਰੇਂਜ ਦੱਸੋ ਕੀ ਹੈ?
ਇਹ ਸੂਟ ਡੇਢ ਸੌ ਰੁਪਏ ਦਾ ਸੂਟ ਹੈ ਜੀ।
ਹਰੇਕ ਦੀ ਰੇਂਜ ਚ ਆਉਂਦਾ ਹੈ?
ਹਾਂਜੀ ਹਾਂਜੀ।
ਡੇਢ ਸੌ ਦਾ ਬਾਈ ਜੀ, ਬਿਲਕੁਲ ਕੀ ਆਉਂਦਾ ਦੇਖ ਸਕਦੇ ਹੋ।
ਫੁੱਲ ਹੈਵੀ ਬੇਸ ਹੈ ਜੀ।
ਠੀਕ ਹੈ, ਕੈ ਮੀਟਰ ਕੱਪੜਾ ਇਹ?
ਪੰਜ ਮੀਟਰ ਪੂਰੀ ਕੱਟ ਹੈ ਜੀ, ਪੀਸ ਥੱਲੋਂ ਵੀ ਗਰਮ ਹੈ ਪੂਰਾ ਜੀ।
ਦੋਸਤੋ ਦੇਖ ਸਕਦੇ ਹੋ ਪਿੰਡ ਛਾਜਲੀ ਦੇ ਵਿੱਚ ਬਾਈ ਜੀ ਆ ਸਾਰੀ ਇਹੀ ਹੈ।
ਹਾਂਜੀ ਹਾਂਜੀ, ਸਾਰੀ ਡੇਢ ਸੌ ਰੁਪਏ ਦਾ ਸੂਟ ਹੈ, ਜਿਹੜਾ ਮਰਜ਼ੀ ਲੈ ਲਓ ਜੀ।
ਸੂਟ ਯਾਨੀ ਕਿ ਪੂਰਾ ਬਣੂ?
ਹਾਂਜੀ ਹਾਂਜੀ, ਪੰਜ ਮੀਟਰ ਮਿਣ ਕੇ ਜੀ।
ਪੰਜ ਮੀਟਰ ਮਿਣ ਕੇ ਡੇਢ ਸੌ ਰੁਪਏ ਦਾ ਬਾਈ ਜੀ ਆ ਲੈ ਕੇ ਆਏ ਨੇ ਰੰਗ। ਜਮੀ ਯਾਰ ਜੇ ਕਹਿ ਦਈਏ ਵੀ ਸਿਰਾ ਗੱਲਬਾਤ ਹੈ, ਮਿਲਣਾ ਮੁਸ਼ਕਲ ਹੈ ਜੇ ਕਹਿ ਦਈਏ ਕਿਤੋਂ ਨਹੀਂ ਮਿਲਦਾ ਡੇਢ ਸੌ ਦਾ ਤਾਂ ਕੀ ਕਹਾਂ ਹੁਣ, ਕਹਿੰਦੇ ਨੇ ਕੱਛਾ ਨਹੀਂ ਆਉਂਦਾ।
ਚਾਰ ਨਹੀਂ ਜੀ, ਆਮ ਦੁਕਾਨਦਾਰ ਸਾਢੇ ਚਾਰ ਕੱਟ ਵੇਚਦੇ ਨੇ, ਅਸੀਂ ਪੂਰਾ ਪੰਜ ਮੀਟਰ ਕੱਟ ਹੈ ਸਾਡੀ ਜੀ।
ਪੰਜ ਮੀਟਰ ਦਾ ਪੂਰਾ ਹੈ। ਕਲਰ ਦੇਖੋ ਬਿਲਕੁਲ। ਕੀ ਚੀਜ਼ ਹੈ ਬਾਈ ਜੀ ਇਹ?
ਗਰਮ ਦੇ ਵਿੱਚ ਆਈਟਮ ਆ ਰਹੀਆਂ ਨੇ ਜੀ, ਇਹ ਪਿਓਰ ਪਸ਼ਮੀਨੇ ਦੀਆਂ ਜੀ।
ਇਹ ਕੀ ਹੈ, ਸ਼ਾਲ ਹੈ, ਕੀ ਹੈ, ਸੂਟ ਹੈ?
ਇਹ ਕਮੀਜ਼ ਹੈ ਜੀ ਇਹਦਾ, ਆਹ ਜਰੀ ਦਾ ਕੰਮ ਹੈ ਸਾਰਾ ਹੋਇਆ ਹੋਇਆ ਜੀ।
ਜਰੀ ਦਾ ਕੰਮ ਹੈ।
ਆਹ ਇਹਦੀ ਸਲਵਾਰ ਹੈ ਜੀ ਤੇ ਆਹ ਇਹਦੀ ਸ਼ਾਲ ਹੈ ਜੀ।
ਸ਼ਾਲ ਹੈ। ਕੱਪੜਾ ਕਿਹੜਾ ਇਹ?
ਪਿਓਰ ਪਸ਼ਮੀਨੇ ਦੀ ਆਈਟਮਾਂ ਨੇ ਜੀ।
ਅੱਛਾ, ਕੀ ਰੇਟ 'ਚ ਹੈ ਬਾਈ ਜੀ ਇਹ?
ਸਾਢੇ ਪੰਜ ਸੌ ਰੁਪਏ ਦਾ ਸੂਟ ਹੈ ਜੀ।
ਸਾਢੇ ਪੰਜ ਸੌ ਦਾ ਸੂਟ।
ਹਾਂਜੀ, ਡਿਜ਼ਾਈਨਿੰਗ ਚਾਰਟ ਬਹੁਤ ਨੇ ਇਹਦੇ ਵਿੱਚ ਜੀ।
ਬਾਈ ਜੀ ਹੋਲਸੇਲ ਦਾ ਇੱਕ ਤੁਹਾਨੂੰ ਦੱਸ ਦਈਏ, ਹੋਲਸੇਲ ਦਾ ਰੇਟ ਹੈ ਬਾਈ ਦਾ।
ਡਿਜ਼ਾਈਨਿੰਗ ਕਲਰ ਚਾਰਟ ਬਹੁਤ ਨੇ ਜੀ।
ਸਰਦੀਆਂ ਦਾ ਟਾਈਮ ਹੈ, ਕੋਈ ਦੇਖਦੇ ਆ ਵੀ ਗਰਮ ਕੱਪੜੇ ਪਾਉਣੇ ਆ।
ਬਹੁਤ ਹੈ ਚਾਹੀ ਹੋਈ।
ਡਿਜ਼ਾਈਨਿੰਗ ਸਿਰਾ ਡਿਜ਼ਾਈਨਿੰਗ ਲੈ ਕੇ ਆਏ ਬਾਈ ਪਿੰਡ ਛਾਜਲੀ ਦੇ ਵਿੱਚ ਮੇਲੇ ਵਾਲੇ ਦਰਵਾਜ਼ੇ ਦੇ ਕੋਲੇ।
ਆਹ ਸ਼ਾਲ ਹੈ ਜੀ ਇਹਦਾ, ਡਿਜੀਟਲ ਪ੍ਰਿੰਟ ਨੇ ਸਾਰੇ ਜੀ।
ਸੋਨੀ ਕਲੈਕਸ਼ਨ।
ਕਲਰ ਚਾਰਟ ਡਿਜ਼ਾਈਨਿੰਗ ਬਹੁਤ ਹੈ ਜੀ।
ਕਲਰ ਦੇਖੋ ਜੀ, ਬਾਈ ਨੇ ਸਿਰਾ ਗੱਲਬਾਤ ਹੈ ਜਿਹੜੀ ਉਹ ਲੈ ਕੇ ਆਏ ਪਿੰਡ ਛਾਜਲੀ ਚ। ਹੋਰ ਖੋਲ ਰਿਹਾ ਬਾਈ, ਕਿਉਂਕਿ ਸਰਦੀਆਂ 'ਚ ਆਪਾਂ ਨੂੰ ਦੇਖਦੇ ਵੀ
ਸਭ ਤੋਂ ਜ਼ਿਆਦਾ ਸੇਲ ਹੋ ਰਹੀ ਹੈ ਜੀ ਇਹ। ਆ ਸਾਰਾ ਉੱਪਰ ਕਢਾਈ ਦਾ ਕੰਮ ਹੈ ਤੇ ਹੋਇਆ ਹੋਇਆ ਜੀ। ਬੀ ਸ਼ੇਪ ਗਲੇ ਦਾ ਡਿਜ਼ਾਈਨ ਹੈ ਜੀ ਬਣਿਆ ਹੋਇਆ।
ਹੂੰ ਸਿਰਾ ਗੱਲਬਾਤ ਹੈ ਬਾਈ। ਦੇਖ ਸਕਦੇ ਹੋ ਬਾਈ ਸ਼ਾਲ ਲੈ ਕੇ ਆਏ ਬਾਈ, ਦੇਖੋ ਪੂਰਾ ਹੈ ਬਾਈ।
ਫੁੱਲ ਹੈਵੀ ਪੀਸ ਬਣਿਆ ਹੋਇਆ ਜੀ, ਫਰੰਟ ਤੇ ਬੈਕ।
ਤਿੰਨ ਤਿੰਨ ਹਜ਼ਾਰ ਰੁਪਈਆ ਮਾਈਆਂ ਲਾ ਕੇ ਆਉਂਦੀਆਂ ਨੇ, ਇਹੋ ਜਿਹੇ ਸੂਟ ਉਹ ਹੁੰਦੇ ਨੇ। ਬਾਈ ਸਾਢੇ ਪੰਜ ਸੌ ਚ ਦੇ ਰਿਹਾ, ਸਾਢੇ ਪੰਜ ਸੌ ਦਾ, ਢਾਈ ਸੌ ਦਾ, ਇੱਧਰ ਪਿਆ ਡੇਢ ਸੌ ਦਾ, ਡੇਢ ਸੌ ਵਾਲੇ ਪਏ ਨੇ ਸਾਰਿਆਂ ਲਈ, ਯਾਨੀ ਕਿ ਜਿਹੋ ਜਿਹੀ ਮਾਲ ਹੈ ਉਹੋ ਜਿਹੀ ਰੇਟ। ਆ ਕੀ ਹੈ ਬਾਈ ਜੀ?
ਡਿਜੀਟਲ ਪ੍ਰਿੰਟ ਨੇ ਜੀ, ਆਲ ਓਵਰ ਸੂਟ ਹੈ, ਪੰਜ ਮੀਟਰ ਕੱਟ ਹੈ ਪੂਰੀ ਜੀ।
Digital print ਬਿਲਕੁਲ ਬਾਈ ਜੀ।
ਆ ਇਹਦਾ ਸ਼ਾਲ ਹੈ ਜੀ।
ਅੱਛਾ, ਨਾਲ ਦੀ ਆ ਬਿਲਕੁਲ।
ਹਾਂਜੀ, ਰੇਂਜ ਹੈਗੀ ਹੈ ਜੀ ਸਾਢੇ ਛੇ ਸੌ ਰੁਪਏ ਦਾ ਸੂਟ ਹੈ ਜੀ।
ਹਾਂ, ਸਾਢੇ ਛੇ ਸੌ, ਕਿਆ ਬਾਤ ਹੈ, ਨਾਲੇ ਲਾਤਾ ਫੁੱਲ ਹੈ।
ਹਾਂਜੀ, ਘੱਟੋ ਘੱਟ ਡੇਢ ਕਿਲੋ ਦਾ ਪੀਸ ਦਾ ਵਜਨ ਹੈ ਇਹਦਾ ਜੀ।
ਅੱਛਾ, ਪੂਰਾ ਨਿੱਗਰ ਹੈ।
ਹਾਂਜੀ
ਸਾਢੇ ਛੇ ਸੌ ਦਾ ਸੂਟ ਹੈ ਵੀ, ਪੂਰਾ ਨਿੱਗਰ, ਪੂਰਾ
ਹਾਂਜੀ, ਪੂਰਾ ਨਿੱਗਰ ਹੈ ਜੀ, ਪਿਓਰ ਪਸ਼ਮੀਨਾ, ਕੋਈ ਇਹ ਤੇ ਬੂਰ ਨਹੀਂ ਆਉਂਦਾ, ਨਾ ਹੀ ਸੱਜੇ ਕੱਪੜਾ ਜੀ।
ਬੂਰ ਬਿਲਕੁਲ ਨਹੀਂ ਆਉਂਦਾ।
ਨਹੀਂ ਨਹੀਂ ਜੀ, ਪਿਓਰ ਕਾਟਰੇ ਦੀਆਂ ਆਈਟਮਾਂ ਨੇ ਜੀ, ਡਿਜੀਟਲ ਪ੍ਰਿੰਟ,
ਅੱਛਾ, ਓਕੇ ਬਾਈ ਜੀ।
ਪਸ਼ਮੀਨੇ ਦੀ ਸਲਵਾਰ ਹੈ ਜੀ ਜੀ ਤਿੰਨ ਤਿੰਨ ਰੰਗਾਂ ਦਾ ਇਹਦਾ ਕਲਰ ਚਾਰਟ ਹੈ ਜੀ। ਏਕੇ ਟੈਕਸ ਦਾ ਮਾਲ ਹੈ ਜੀ ਇਹ, ਏਕੇ ਟੈਕਸ ਦਾ ਬ੍ਰਾਂਡ ਹੈ ਜੀ।
ਏਕੇ ਟੈਕਸ ਕੰਪਨੀ ਦਾ ਬ੍ਰਾਂਡ ਹੈ।
ਹਾਂਜੀ, ਰੇਂਜ ਹੈਗੀ ਇਹਦੀ ਜੀ ਅੱਠ ਸੌ ਅੱਸੀ ਰੁਪਏ ਦਾ ਸੂਟ ਹੈ ਜੀ,
ਅੱਠ ਸੌ ਅੱਸੀ ਰੁਪਏ ਦਾ ਸੂਟ ਪੂਰੇ ਕਿੰਨੇ ਦਾ? ਅੱਠ ਸੌ ਦਾ, ਅੱਠ ਸੌ ਅੱਸੀ ਰੁਪਏ ਦਾ ਸੂਟ ਹੈ ਬਾਈ, ਦੇਖ ਸਕਦੇ ਹੋ ਤਸਵੀਰਾਂ।
ਅੱਠ ਸੌ ਅੱਸੀ ਰੁਪਏ ਦਾ ਸੂਟ ਜੀ। ਰੰਗ
ਸੋਨੀ ਕਲੈਕਸ਼ਨ, ਮੇਲੇ ਵਾਲਾ ਦਰਵਾਜ਼ਾ, ਪਿੰਡ ਛਾਜਲੀ, ਗੁਰਤੇਜ ਦੀ ਹੱਟੀ ਬਾਈ।
ਏਕੇ ਟੈਕਸ ਦਾ।
ਆ ਦੇਖੋ, ਕੋਈ ਮੈਂ ਕਹਣਾ ਬੈਲ ਬੱਟ,
ਹਾਂਜੀ, ਨਾਲ ਸਾਰਾ ਹੈਂਡ ਦਾ ਕੰਮ ਹੈ ਜੀ।
ਇਹ ਸਪੈਸ਼ਲ ਸਰਦੀਆਂ ਵਾਲਾ।
ਹਾਂਜੀ, ਸਰਦੀਆਂ ਵਾਲੀ ਆਈਟਮ ਹੈ ਜੀ ਇਹ, ਪਿਓਰ ਵੈਲਵਟ, ਹੈਂਡ ਵਰਕ ਦਾ ਸਾਰਾ ਕੰਮ ਹੈ ਤੇ ਹੋਇਆ ਹੋਇਆ ਜੀ।
ਕੀ ਰੇਟ ਚ ਹੈ ਬਾਈ ਜੀ ਇਹ?
ਆ ਇਹਦੀ ਬਾਜੂ ਹੈ ਜੀ।
ਅੱਛਾ, ਬਾਜੂ ਹੈ ਨਾਲ, ਇਹ ਫੁੱਲ ਬਾਜੂ ਤੇ ਆਊ।
ਹਾਂਜੀ ਹਾਂਜੀ,
ਠੀਕ ਹੈ।
ਆ ਇਹਦੀ ਸ਼ਾਲ ਹੈ ਜੀ,
ਕੱਪੜਾ ਕਿਹੜਾ ਬਾਈ?
ਵੈਲਵਟ ਕੱਪੜਾ ਆ ਰਿਹਾ ਜੀ।
ਬੈਲ ਬੱਟ ਕੱਪੜਾ।
ਆ ਇਹਦਾ ਸ਼ਾਲ, ਇਹਦਾ ਸ਼ਾਲ ਹੈ ਜੀ ਇਹ ਨਾਲ।
ਇਹ ਕੀ ਹੈ ਨਾਲ? ਅੱਛਾ, ਸ਼ਾਲ ਹੈ, ਸਪੈਸ਼ਲ ਗੱਲਬਾਤ ਹੈ।
ਹਾਂਜੀ,
ਕੀ ਰੇਂਜ ਚ ਹੈ ਬਾਈ ਇਹ?
ਰੇਂਜ ਹੈਗੀ ਇਹਦੀ ਜੀ ਅਠਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ।
ਅਠਾਰਾਂ ਸੌ ਪੰਜਾਹ ਦਾ, ਯਾਨੀ ਕਿ ਸਪੈਸ਼ਲ ਹੈ ਕੋਈ ਇਹ?
ਹਾਂਜੀ ਹਾਂਜੀ, ਸਪੈਸ਼ਲ ਸਰਦੀ ਵਾਲੀ ਆਈਟਮ ਹੈ ਜੀ।
ਅੱਛਾ, ਕੀ ਸਪੈਸ਼ਲ ਤਾਂ ਕੀ ਹੈ ਇਹਦੀ? ਜਿਵੇਂ ਅਠਾਰਾਂ ਸੌ ਬਾਰੇ ਤਾਂ ਫਿਰ ਇਹ ਤਿੰਨ ਹਜ਼ਾਰ ਦਾ ਮਿਲੂ।
ਆਰਾਮ ਨਾਲ ਜੀ ਪੱਚੀ ਸੌ ਤਿੰਨ ਹਜ਼ਾਰ ਦਾ ਪੀਸ ਸੇਲ ਹੋ ਰਿਹਾ ਜੀ ਇਹ। ਆ ਇਹਦਾ ਕਲਰ ਚਾਰਟ ਹੈ ਜੀ।
ਆਹ ਕੀ ਬਾਤ ਹੈ।
ਆਹ ਸ਼ਾਲ ਹੈ,
ਆਹ ਦੇਖੋ, ਉਹ ਨੇ ਹਾਂ
ਸ਼ਾਲ ਵੀ ਪੂਰਾ ਐਨ ਖੁੱਲਾ ਡੁੱਲਾ ਨਾਲ ਹੈ ਜੀ।
ਸ਼ਾਲ ਕਹਿੰਦਾ ਬਾਈ ਜੀ ਖੁੱਲਾ ਡੁੱਲਾ, ਅਠਾਰਾਂ ਸੌ ਦਾ ਬਾਹਰ ਕਹਿੰਦਾ ਤਿੰਨ ਹਜ਼ਾਰ ਦਾ ਮਿਲੂਗਾ।
ਅਰੇ ਜੀ,
ਬਲੈਕ ਚ ਪਿਓਰ। ਹਾਂ, ਅਠਾਰਾਂ ਸੌ ਪੰਜਾਹ, ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਆਉਣਾ।
ਅਠਾਰਾਂ ਸੌ ਪੰਜਾਹ ਰੁਪਏ ਰੇਟ ਹੈ ਜੀ।
ਇਹ ਕਿਹੜਾ ਕੱਪੜਾ ਬਾਈ ਜੀ?
ਵੈਲਵਟ ਦੀ ਆਈਟਮਾਂ ਨੇ ਜੀ ਇਹ ਵੀ ਜੀ।
ਅੱਛਾ,
ਆ ਇਹਦੀ ਬਾਜੂ ਹੈ ਜੀ ਬਣੀ ਹੋਈ ਪੀਸ ਦੀ।
ਇਹ ਬਾਜੂ ਤੇ ਆਊ,
ਹਾਂਜੀ,
ਇਹ ਬਾਜੂ ਤੇ ਆਊ ਬਈ, ਦੇਖ ਸਕਦੇ ਹੋ। ਇਹ ਡਿਜ਼ਾਈਨਿੰਗ ਹੈ ਅੱਗੇ ਤੇ ਇਹ ਨਾਲ ਸ਼ਾਲ, ਸਪੈਸ਼ਲ ਸ਼ਾਲ ਹੈ ਬਈ, ਜਿਵੇਂ ਕਹਿੰਦੇ ਆਪਾਂ ਤਾਰੇ ਚਮਕਦੇ ਨੇ ਉੱਤਰ, ਇਸ ਤਰ੍ਹਾਂ।
ਆ ਇਹਦਾ ਸ਼ਾਲ ਹੈ ਜੀ,
ਇਹਦਾ ਕੀ ਰੇਟ ਹੈ ਬਾਈ?
ਅਠਾਰਾਂ ਸੌ ਪੰਜਾਹ ਰੁਪਏ ਰੇਟ ਹੈ ਜੀ।
ਇੱਕੇ ਰੇਟ ਹੈ ਉਹੀ।
ਹਾਂਜੀ, ਪਿਓਰ ਵੈਲਵਟ ਦੀ ਆਈਟਮ,
ਕਲਰ ਚਾਰਟ ਕਿਹੜੇ ਕਿਹੜੇ ਨੇ?
ਕਲਰ ਬਹੁਤ ਸੋਹਣੇ ਚ ਰੈੱਡ ਜੀ,
ਰੈੱਡ, ਹੂੰ ਗ੍ਰੀਨ।
ਇੱਕ ਆਹ ਕਲਰ ਆ ਰਿਹਾ।
ਇਹ ਤਾਂ ਬਾਈ ਸਿਰੇ ਹੀ ਕਲਰ ਹੈ ਤੇਰਾ ਜਮੇ। ਆਹ ਕਲਰ ਆ ਰਿਹਾ ਬਾਈ ਦਾ, ਦੇਖ ਸਕਦੇ। ਅਠਾਰਾਂ ਸੌ ਪੰਜਾਹ ਚ ਸੂਟ ਜਿਹੜਾ ਤੁਹਾਨੂੰ ਜਦੋਂ ਬਾਜ਼ਾਰਾਂ 'ਚ ਸਾਡੀਆਂ ਮਾਈਆਂ ਜਾਂਦੇ ਨੇ, ਉੱਥੇ ਪਤਾ ਲੱਗਦਾ ਵੀ ਕਿੰਨੇ ਦੀ, ਚਾਹੇ ਪੰਜ ਹਜ਼ਾਰ ਦਾ ਲਾ ਦੇਣ। ਦੇਖੋ ਆਹ ਡੇਢ ਡੇਢ ਸੌ ਵਾਲੇ ਇੱਧਰ ਜਿਹੜੇ ਤੁਹਾਨੂੰ ਮੈਂ ਕਹਿੰਦਾ ਆਹ ਸੂਟ ਤਾਂ ਦੇਖੀ ਨਹੀਂ ਹੋਣੇ ਕਦੇ। ਘੱਟੋ ਘੱਟ ਤਿੰਨ ਹਜ਼ਾਰ ਮਾਈਆਂ ਲਾਉਂਦੇ ਨੇ, ਪੰਜ ਹਜ਼ਾਰ ਲਾਈਆਂ ਆਉਂਦੀਆਂ ਨੇ। ਆਹ ਡੇਢ ਡੇਢ ਸੌ ਦੇ ਨੇ ਇਹ, ਡੇਢ ਡੇਢ ਸੌ ਦੇ ਸਰਦੀਆਂ ਵਾਲੇ ਸਪੈਸ਼ਲ। ਬਾਈ ਕਹਿੰਦਾ ਇੱਕ ਦੋ ਦੋ ਵਾਰੀ ਨਹੀਂ ਜਾਂਦੇ, ਯਾਨੀ ਕਿ ਅਗਲੀ ਸਰਦੀ ਫੇਰ ਉਹਦੇ ਕਹਣਾ ਵੀ ਸਿਲਾਈ ਮਹਿੰਗੀ
ਆਹ ਡਿਜ਼ਾਈਨਿੰਗ ਵੈਲਵਟ ਦੇ ਵਿੱਚ ਆਈ ਹੋਈ ਹੈ ਜੀ। ਫੁੱਲ ਚਮਕ ਹੈ ਬੇਸ ਦੇ ਉੱਪਰ, ਹੈਂਡ ਦਾ ਕੰਮ ਹੋਇਆ ਹੋਇਆ ਜੀ।
ਜੀ।
ਨਾਲ ਬਾਟਮ ਤੇ ਵੀ ਕੰਮ ਹੈ ਜੀ, ਜਾਂ ਤੁਸੀਂ ਬਾਜੂ ਵੀ।
ਇਹ ਬਾਜੂ ਤੇ ਹੋਊ?
ਹਾਂਜੀ, ਬਾਜੂ ਜਾਂ ਬਾਟਮ ਤੇ।
ਬੋਟਨ ਤੇ, ਠੀਕ ਹੈ। ਇਹ ਕੀ ਰੇਟ ਹੈ ਬਾਈ?
ਆਹ ਸ਼ਾਲ ਹੈ ਜੀ ਇਹਦਾ। ਰੇਂਜ ਅਠਾਰਾਂ ਸੌ ਪੰਜਾਹ ਰੁਪਏ ਹੈ ਜੀ।
ਅੱਛਾ, ਅਠਾਰਾਂ ਸੌ ਪੰਜਾਹ ਹੀ ਲਾ ਰੱਖਿਆ ਫਿਰ।
ਹਾਂਜੀ ਜੀ, ਸਰਦੀ ਦੇ ਵਿੱਚ ਸਭ ਤੋਂ ਜ਼ਿਆਦਾ ਆਈਟਮ ਵਿਕ ਰਹੀ ਹੈ ਅੱਜ ਇਹ ਜੀ, ਵੈਲਵਟ ਦੇ ਵਿੱਚ ਜੀ।
ਵੈਲਵਟ ਦੇ ਵਿੱਚ ਸਰਦੀਆਂ 'ਚ ਸਭ ਤੋਂ ਮਹਿੰਗੀ ਆਈਟਮ ਅਠਾਰਾਂ ਸੌ ਪੰਜਾਹ ਦੀ, ਜਿਹੜੀਆਂ ਬਾਹਰੋਂ ਤਿੰਨ ਹਜ਼ਾਰ, ਪੰਜ ਹਜ਼ਾਰ ਚ, ਸੱਤ ਹਜ਼ਾਰ ਚ ਲੈਂਦੇ ਨੇ ਸੂਟ, ਛਾਜਲੀ ਪਿੰਡ 'ਚ ਅਠਾਰਾਂ ਸੌ ਪੰਜਾਹ ਦਾ ਮਿਲ ਰਿਹਾ ਹੈ।
ਆਹ ਦੇਖੋ ਜੀ ਇਹਦੇ ਕਲਰ ਚਾਰਟ।
ਚਮਾਈਆਂ ਬਾਗੀਆਂ ਦਸ ਹਜ਼ਾਰ ਲਾਈਆਂ ਹੋਈਆਂ, ਉਹਨਾਂ ਨੂੰ ਦਸ ਹਜ਼ਾਰ ਦੀ ਲਾਉਣ ਦੀ ਲੋੜ ਨਹੀਂ। ਛਾਜਲੀ ਪਿੰਡ ਚ ਆ ਜਾਓ, ਤੁਹਾਨੂੰ ਸੱਤ ਸੌ ਤੋਂ ਲੈ ਕੇ ਸਾਢੇ ਛੇ ਸੌ, ਪੰਜ ਸੌ ਤੋਂ ਲੈ ਕੇ ਚਾਰ ਸੌ ਤੋਂ ਵੀ ਸ਼ੁਰੂ ਹੋ ਜਾਂਦਾ ਹੈ ਸਰਦੀਆਂ ਵਾਲਾ ਸੂਟ।
ਇੱਕ ਆਹ
ਕਿਆ ਬਾਈ ਜੀ ਨੇ
ਆ ਇਹਦਾ ਸ਼ਾਲ ਹੈ ਜੀ।
ਇਹ ਵੀ ਰੇਟ ਹੈ ਅਠਾਰਾਂ ਸੌ ਪੰਜਾਹ ਬਾਈ ਜੀ।
ਹਾਂਜੀ ਹਾਂਜੀ, ਅਠਾਰਾਂ ਸੌ ਪੰਜਾਹ ਰੁਪਏ ਰੇਟ ਹੈ ਜੀ। ਵੈਲਵਟ ਦੀਆਂ ਆਈਟਮਾਂ ਨੇ ਸਾਰੀਆਂ ਇਹ ਜੀ।
ਸਿਰਾ ਕਲਰ ਬਾਤ ਬਾਈ, ਸਿਰਾ ਕੱਪੜਾ ਦਾ ਦੇਖੋ ਜਮੇ ਜੇ ਕਹਿ ਦਈਏ। ਕਲਰ ਕਿਹੜੇ ਕਿਹੜੇ ਨੇ ਚ?
ਕਲਰ ਇਹ 'ਚ ਛੇ ਸੱਤ ਕਲਰ ਆਏ ਹੋਏ ਨੇ ਜੀ।
ਆ ਸੀਸੇ ਤਾਂ ਜਿਹੜੇ ਲੱਗੇ ਹੋਏ ਨੇ ਵੱਖਰੀ ਗੱਲ ਹੈ, ਆਹ ਸੀਸੇ ਲੱਗੇ ਹੋਏ ਨੇ, ਬਾਕੀ ਕੱਪੜੇ ਸੀਸੇ ਵਰਗਾ ਹੈ। ਅਠਾਰਾਂ ਸੌ ਪੰਜਾਹ ਚ। ਹੂੰ
ਦੋ ਸੌ ਰੁਪਏ ਦਾ ਸੂਟ ਹੈ ਜੀ।
ਓਕੇ।
ਡੀ ਜਾਮ ਕੱਪੜਾ ਆ ਰਿਹਾ ਜੀ, ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ।
ਡੀ ਜਾਮ।
ਹਾਂਜੀ, ਤਿੰਨ ਸੌ ਨੱਬੇ ਰੁਪਏ ਦੇ ਵਿੱਚ ਆਈਟਮ ਆ ਰਹੀ ਨੇ ਜੀ ਇਹ। ਲੈਸ ਪੱਟੀ ਦਾ ਕੰਮ ਹੈ ਦੁਪੱਟੇ ਤੇ ਜੀ। ਅੱਛਾ, ਲੈਸ ਪੱਟੀ ਦੇ ਕੰਮ ਨੇ ਜੀ।
ਜੀ।
ਤਿੰਨ ਸੌ ਨੱਬੇ ਰੁਪਏ ਦਾ ਸੂਟ ਹੈ ਜੀ ਇਹ।
ਓਕੇ।
ਹਾਂਜੀ, ਸੁੱਤੀ ਕਾਟਨ ਦੀ ਆਈਟਮਾਂ ਨੇ ਜੀ। ਬਾਜ਼ਾਰਾਂ 'ਚ ਤੁਹਾਨੂੰ ਇਹੀ ਸੂਟ ਪੰਜ ਪੰਜ ਸੌ ਰੁਪਏ 'ਚ ਮਿਲਣਗੇ ਜੀ। ਇੱਕ ਆਹ ਆਈਟਮ ਸਾਡੀ ਸਭ ਤੋਂ ਜ਼ਿਆਦਾ ਸੇਲ ਹੋ ਰਹੀ ਹੈ ਜੀ। ਡੀ ਜਾਮ ਕੱਪੜਾ ਹੈ ਜੀ, ਬਿਨ ਲਾਉਣ ਤੋਂ ਬਣਨ ਵਾਲਾ ਕੱਪੜਾ ਇਹ ਜੀ। ਦੁਪੱਟਾ ਇਹਦਾ ਬਹੁਤ ਸੋਹਣਾ ਹੈਗਾ, ਪੇਂਟ ਦਾ ਤੇ ਸੀਕੁਐਂਸ ਦਾ ਕੰਮ ਹੈ ਜੀ। ਰੇਂਜ ਹੈਗੀ ਇਹਦੀ ਜੀ ਚਾਰ ਸੌ ਨੱਬੇ ਰੁਪਏ ਦਾ ਸੂਟ ਹੈ ਜੀ।
ਬਿਨ ਲਾਉਣ ਤੋਂ?
ਹਾਂਜੀ, ਬਿਨਾਂ ਲਾਉਣ ਤੋਂ ਜੀ।
ਓਕੇ।
ਆਹ ਇਹ 'ਚ ਡਿਜ਼ਾਈਨਿੰਗਾਂ ਨੇ ਜੀ ਅਲੱਗ-ਅਲੱਗ ਡਿਜ਼ਾਈਨ, ਕਲਰ ਚਾਰਟ ਬਹੁਤ ਨੇ ਜੀ।
ਕੱਪੜਾ ਤੁਹਾਡੇ ਲਈ ਲਗਭਗ ਜੇ ਕਹਦੀਏ ਸਿਰੇ ਹੀ ਹੈ।
ਨਿੱਤ ਨਵੀਂ ਤੋਂ ਨਵੀਂ ਆਈਟਮ ਸਾਡੇ ਲਵੇ ਆਉਂਦੀ ਹੈ ਜੀ। ਵਿਚਿੱਤਰਾ ਸਿਮਰ ਕੱਪੜਾ ਆ ਰਿਹਾ ਜੀ।
ਜੀ।
ਸਾਢੇ ਪੰਜ ਸੌ ਰੁਪਏ ਰੇਟ ਹੈ ਜੀ।
ਸਾਢੇ ਪੰਜ ਸੌ।
ਡਿਜ਼ਾਈਨ ਤੇ ਕਲਰ ਚਾਰਟ ਬਹੁਤ ਸੋਹਣੇ ਸੋਹਣੇ ਨੇ ਇਹਦੇ ਜੀ।
ਹੂੰ।
ਸਾਢੇ ਪੰਜ ਸੌ ਦਾ ਸੂਟ ਹੈ ਜੀ, ਫੁੱਲ ਹੈਵੀ ਦੁਪੱਟੇ ਜਾਲ ਬਣੇ ਹੋਏ ਨੇ ਜੀ।
ਠੀਕ ਹੈ।
ਔਰ ਕਾਟਨ ਦੀ ਆਈਟਮਾਂ ਨੇ ਜੀ ਇਹ, ਕਢਾਈ ਦੇ ਵਿੱਚ ਧਾਗੇ ਦੇ ਕੰਮ ਨੇ ਸਾਰੇ। ਛੇ ਸੌ ਰੁਪਏ ਰੇਂਜ ਦੇ ਵਿੱਚ ਸੂਟ ਹੈ ਜੀ ਇਹ। ਇਹੀ ਆਈਟਮ ਆਪਾਂ ਨੂੰ ਬਾਜ਼ਾਰਾਂ ਚੋਂ ਅੱਠ ਨੌ ਸੌ ਰੁਪਏ ਤੋਂ ਘੱਟ ਨਹੀਂ ਮਿਲਦੀ ਜੀ। ਚਾਰ ਚਾਰ ਰੰਗਾਂ ਦਾ ਇਹਦਾ ਕਲਰ ਚਾਰਟ ਹੈ ਜੀ। ਰੇਂਜ ਹੈਗੀ ਆ ਛੇ ਸੌ ਰੁਪਏ ਦਾ ਸੂਟ ਹੈ ਜੀ।
ਐਡਰੈਸ ਕੀ ਆ ਬਾਈ ਆਪਣਾ ਪੂਰਾ?
ਆਪਣਾ ਸੋਨੀ ਕਲੈਕਸ਼ਨ ਛਾਜਲੀ ਜੀ, ਗੁਰਤੇਜ ਦੀ ਹੱਟੀ, ਮੇਲੇ ਵਾਲਾ ਬਾਜ਼ਾਰ ਜੀ।
Phone number?
ਪਚਾਨਵੇਂ ਨੌ ਸੌ ਇੱਕੀ ਜੀ, ਤਿਹੱਤਰ ਦੋ ਸੌ ਉਣੰਜਾ ਜੀ।